ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦਾ ਤੁਹਾਡਾ ਤੁਹਾਡੇ ਆਪਣੇ YouTube channel ਚੱਜ ਦੀਆਂ ਗੱਲਾਂ ਵਿੱਚ। ਦੋਸਤੋ, ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਆਪਾਂ ਇਸ ਪਲੇਟਫਾਰਮ 'ਤੇ ਤੁਹਾਡੇ ਲਈ ਇੱਕ ਜੋ ਨਵੀਂ ਵੀਡੀਓ ਲੈ ਕੇ ਆਏ ਹਾਂ, ਉਸ ਦਾ ਵਿਸ਼ਾ ਸਾਡੇ ਆਮ ਵਿਸ਼ਿਆਂ ਨਾਲੋਂ ਥੋੜ੍ਹਾ ਜਿਹਾ ਹਟ ਕੇ ਹੈ। ਅੱਜ ਦਾ ਵਿਸ਼ਾ ਸਿਰਫ ਸਮਾਜਿਕ ਹੋਣ ਦੇ ਨਾਲ ਨਾਲ ਵਾਤਾਵਰਨ ਨਾਲ ਸੰਬੰਧਿਤ ਵੀ ਹੈ, ਜੋ ਸਾਡੇ ਲਈ ਇੱਕ ਗੰਭੀਰ ਵਿਸ਼ਾ ਹੈ, ਸਾਡੇ ਸਾਰਿਆਂ ਦੇ ਲਈ, ਚਾਹੇ ਉਹ ਕੋਈ ਸ਼ਹਿਰ ਵਿੱਚ ਵੱਸਦਾ ਹੈ ਜਾਂ ਪਿੰਡ ਵਿੱਚ ਵੱਸਦਾ ਹੈ। ਸਾਰਿਆਂ ਦੇ ਲਈ ਇਹ ਇੱਕ ਗੰਭੀਰ ਵਿਸ਼ਾ ਜਿਸ ਉੱਤੇ ਸਾਨੂੰ ਸਾਰਿਆਂ ਨੂੰ ਵਿਚਾਰਨ ਦੀ ਲੋੜ ਹੈ। ਦੋਸਤੋ, ਇਸ ਵਿਸ਼ੇ 'ਤੇ ਗੱਲ ਕਰਦੇ ਹਾਂ। ਪਰਮਾਤਮਾ ਨੇ ਬ੍ਰਹਿਮੰਡ ਵਿੱਚ ਜੋ ਵੀ ਸਿਰਜਿਆ, ਉਹਦੇ ਵਿੱਚੋਂ ਕੁਝ ਵੀ ਬੇਲੋੜਾ ਨਹੀਂ। ਬੇਸ਼ੱਕ ਸਾਨੂੰ ਕੁਝ ਬੇਲੋੜਾ ਲੱਗਦਾ ਹੋਵੇ, ਬਹੁਤ ਕੁਝ ਸਾਨੂੰ ਚੀਜ਼ਾਂ ਲੱਗਦੀਆਂ ਨੇ ਕਿ ਇਹ ਬੇਲੋੜੀਆਂ ਨੇ, ਅਸੀਂ ਉਸਨੂੰ ਪੁੱਟ ਸੁੱਟਦੇ ਹਾਂ ਜਾਂ ਉਸਨੂੰ ਸਪਰੇਅ ਵਗੈਰਾ ਕਰਕੇ ਅਸੀਂ ਉਹਨੂੰ ਖਤਮ ਕਰ ਦਿੰਦੇ ਹਾਂ। ਸਾਡੇ ਵਾਤਾਵਰਨ ਵਿੱਚ ਮੌਜੂਦ ਹਰ ਛੋਟੀ ਵੱਡੀ ਚੀਜ਼, ਚਾਹੇ ਉਹ ਅਣਗਿਣਤ ਪੇੜ ਪੌਦੇ ਹੋਣ ਜਾਂ ਫਿਰ ਜੀਵ ਜੰਤੂ ਹੋਣ, ਉਹ ਕੁਦਰਤ ਦੇ ਸੰਤੁਲਨ ਨੂੰ ਬਣਾ ਕੇ ਰੱਖਣ ਲਈ ਬਹੁਤ ਜ਼ਰੂਰੀ ਨੇ। ਅਸਲ ਵਿੱਚ ਸਾਡੇ ਵਾਤਾਵਰਨ ਵਿੱਚ ਐਸੀ ਕੋਈ ਚੀਜ਼ ਨਹੀਂ ਜੋ ਬੇਕਾਰ ਹੋਵੇ, ਕਿਸੇ ਕੰਮ ਦੀ ਨਾ ਹੋਵੇ। ਉਹ ਭਾਵੇਂ ਸਾਨੂੰ ਦਿਸਦੀ ਹੋਵੇ ਜਾਂ ਨਾ ਦਿਸਦੀ ਹੋਵੇ, ਪਰ ਇਹ ਗੱਲ ਵੱਖਰੀ ਹੈ ਕਿ ਕਈ ਵਾਰ ਸਾਨੂੰ ਉਸਦੀ ਅਹਿਮੀਅਤ ਦਾ ਜਾਂ ਗੁਣਾਂ ਦਾ ਪਤਾ ਨਹੀਂ ਹੁੰਦਾ। ਕੁਦਰਤ ਦੀ ਹਰ ਵੱਡੀ ਛੋਟੀ ਸ਼ੈ ਬਾਰੇ ਨਾ ਤਾਂ ਆਪਾਂ ਇੱਥੇ ਸਾਰੀ ਗੱਲ ਕਰ ਸਕਦੇ ਹਾਂ ਅਤੇ ਨਾ ਇਹ ਸੰਭਵ ਹੈ ਕਿ ਅਸੀਂ ਉਹਨਾਂ ਦੀ ਗਿਣਤੀ ਕਰ ਸਕੀਏ। ਦੋਸਤੋ, ਇਸ ਲਈ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਉਹਨਾਂ ਵਿੱਚੋਂ ਸਿਰਫ ਕੁਦਰਤ ਦੀ ਇੱਕ ਅਨਮੋਲ ਚੀਜ਼ ਰੁੱਖਾਂ ਬਾਰੇ ਗੱਲ ਕਰਾਂਗੇ। ਦੋਸਤੋ, ਉਂਝ ਤਾਂ ਅਸੀਂ ਰੁੱਖਾਂ ਬਾਰੇ ਪਹਿਲਾਂ ਹੀ ਬਹੁਤ ਕੁਝ ਜਾਣਦੇ ਹਾਂ, ਪਰ ਮੈਨੂੰ ਲੱਗਦਾ ਕਿ ਅਸੀਂ ਸਿਰਫ ਜਾਣਦੇ ਹੀ ਹਾਂ, ਪਰ ਪੂਰੀ ਤਰ੍ਹਾਂ ਸਮਝਦੇ ਨਹੀਂ। ਆਓ ਆਪਾਂ ਇਸ ਵੀਡੀਓ ਦੇ ਵਿੱਚ ਆਪਾਂ ਰੁੱਖਾਂ ਦੀ ਅਹਿਮੀਅਤ ਨੂੰ ਸਮਝਣ ਦਾ ਯਤਨ ਕਰੀਏ। ਦੋਸਤੋ, ਸੰਘਣੇ ਰੁੱਖ ਦੀ ਛਾਂ ਕੌਣ ਨਹੀਂ ਚਾਹੁੰਦਾ? ਗਰਮੀ ਅਤੇ ਧੁੱਪ ਤੋਂ ਬਚਣ ਲਈ ਅਸੀਂ ਖੁਦ ਕਿਸੇ ਨਾ ਕਿਸੇ ਰੁੱਖ ਦੀ ਭਾਲ ਕਰਦੇ ਹਾਂ। ਸਿਰਫ ਅਸੀਂ ਆਪਣੇ ਖੁਦ ਲਈ ਹੀ ਨਹੀਂ, ਸਗੋਂ ਆਪਣੇ ਕਿਸੇ ਸਕੂਟਰ, ਮੋਟਰਸਾਈਕਲ ਜਾਂ ਕਾਰ ਲਈ ਵੀ ਕਿਸੇ ਰੁੱਖ ਦੀ ਭਾਲ ਕਰਦੇ ਹਾਂ। ਉਸ ਨੂੰ ਵੀ ਅਸੀਂ ਕਿਸੇ ਨਾ ਕਿਸੇ ਸੰਘਣੇ ਰੁੱਖ ਹੇਠ ਖੜ੍ਹਾਉਣਾ ਚਾਹੁੰਦੇ ਹਾਂ। ਰੁੱਖ ਦੀ ਛਾਂ ਵਿੱਚ ਠੰਡਕ ਮਹਿਸੂਸ ਹੁੰਦੀ ਹੈ। ਅਤੇ ਦੋਸਤੋ, ਸਾਡੇ ਵਿੱਚੋਂ ਉਹ ਕੌਣ ਹੈ ਜਿਹਨੂੰ ਕੋਈ ਫਲ ਪਸੰਦ ਨਾ ਹੋਵੇ? ਕਿਸੇ ਨੂੰ ਕੋਈ ਫਲ ਪਸੰਦ ਹੈ, ਕਿਸੇ ਨੂੰ ਕੋਈ ਫਲ ਪਸੰਦ ਹੈ। ਸਭ ਨੂੰ ਕੋਈ ਨਾ ਕੋਈ ਫਲ ਜ਼ਰੂਰ ਚੰਗਾ ਲੱਗਦਾ ਹੈ। ਇਹ ਸਵਾਲ ਪੈਦਾ ਹੁੰਦਾ ਕਿ ਫਲ ਕਿੱਥੋਂ ਆਉਂਦੇ ਨੇ? ਜਵਾਬ ਹੈ ਰੁੱਖਾਂ ਤੋਂ।
ਆਪਣੇ ਘਰ ਅੰਦਰ ਨਿਗਾਹ ਮਾਰੋ, ਆਪਣੇ ਘਰ ਦੇ ਦਰਵਾਜ਼ੇ, ਖਿੜਕੀਆਂ ਤੋਂ ਲੈ ਕੇ ਹੋਰ ਕਿੰਨਾ ਕੁਝ ਲੱਕੜ ਤੋਂ ਬਣਿਆ ਹੋਇਆ ਹੈ। ਇਹ ਲੱਕੜ ਕਿੱਥੋਂ ਆਉਂਦੀ ਹੈ? ਜਵਾਬ ਉਹੀ ਹੈ, ਰੁੱਖਾਂ ਤੋਂ। ਜੋ ਕਿਤਾਬਾਂ ਅਸੀਂ ਪੜ੍ਹਦੇ ਹਾਂ ਜਾਂ ਪਹਿਲਾਂ ਪੜ੍ਹ ਚੁੱਕੇ ਹਾਂ, ਸਾਡੇ ਬੱਚੇ ਪੜ੍ਹ ਰਹੇ ਨੇ, ਜਾਂ ਜਿਨ੍ਹਾਂ ਕਾਪੀਆਂ 'ਤੇ ਅਸੀਂ ਅਤੇ ਸਾਡੇ ਬੱਚੇ ਲਿਖਦੇ ਨੇ, ਉਹ ਕਾਗਜ਼ ਜਿਸ ਤੋਂ ਇਹ ਸਭ ਬਣੀਆਂ ਹੋਈਆਂ ਨੇ, ਉਹ ਕਿੱਥੋਂ ਆਉਂਦਾ? ਇਸ ਦਾ ਜਵਾਬ ਵੀ ਉਹੀ ਹੈ, ਰੁੱਖਾਂ ਤੋਂ। ਸਾਡੇ ਆਲ ਆਲੇ ਦੁਆਲੇ ਬਹੁਤ ਕੁਝ ਦੇਖਣ ਨੂੰ ਅਤੇ ਵਰਤਣ ਨੂੰ ਹੈਗਾ ਜੋ ਰਬੜ ਤੋਂ ਬਣਿਆ ਹੋਇਆ ਹੈ। ਇਹ ਰਬੜ ਕਿੱਥੋਂ ਆਉਂਦੀ ਹੈ? ਇਹ ਵੀ ਸਾਨੂੰ ਰੁੱਖਾਂ ਤੋਂ ਹੀ ਮਿਲਦੀ ਹੈ। ਹੁਣ ਅਸੀਂ ਆਪਣੀ ਰਸੋਈ ਦੀ ਗੱਲ ਕਰਦੇ ਹਾਂ। ਆਪਣੀ ਰਸੋਈ ਦੇ ਵਿੱਚ ਹਰ ਰੋਜ਼ ਸਵੇਰੇ ਸ਼ਾਮ ਪੱਕਦੀ ਦਾਲ, ਸਬਜ਼ੀ ਅਤੇ ਇਹਦੇ ਵਿੱਚ ਪੈਂਦੇ ਤਰ੍ਹਾਂ ਤਰ੍ਹਾਂ ਦੇ ਮਸਾਲੇ। ਇਸ ਤੋਂ ਇਲਾਵਾ ਦੇਸੀ ਦਵਾਈਆਂ ਦੇ ਵਿੱਚ ਜੋ ਵਰਤੀਆਂ ਜਾਂਦੀਆਂ ਜੜੀਆਂ ਬੂਟੀਆਂ ਨੇ, ਇਹ ਸਾਰਾ ਕੁਝ ਕਿੱਥੋਂ ਆਉਂਦਾ ਹੈ? ਜਵਾਬ ਉਹੀ ਹੈ, ਰੁੱਖਾਂ ਤੋਂ। ਦੋਸਤੋ, ਅਸਲ ਵਿੱਚ ਅਸੀਂ ਜੋ ਵੀ ਖਾਂਦੇ ਹਾਂ, ਉਹਨਾਂ ਵਿੱਚੋਂ ਜੇ ਆਪਾਂ ਪਾਣੀ ਅਤੇ ਲੂਣ ਨੂੰ ਸਿੱਧੇ ਤੌਰ 'ਤੇ ਛੱਡ ਦਈਏ ਤਾਂ ਕਰੀਬ ਕਰੀਬ ਸਾਰਾ ਕੁਝ ਸਿੱਧੇ ਤੌਰ 'ਤੇ ਜਾਂ ਅਸਿੱਧੇ ਤੌਰ 'ਤੇ ਜਾਂ ਤਾਂ ਰੁੱਖਾਂ ਤੋਂ ਆਉਂਦਾ ਜਾਂ ਛੋਟੇ ਪੌਦਿਆਂ ਤੋਂ ਆਉਂਦਾ। ਆਓ ਆਪਾਂ ਇਸ ਤੋਂ ਇਲਾਵਾ ਰੁੱਖਾਂ ਦੀ ਇੱਕ ਹੋਰ ਸਭ ਤੋਂ ਵੱਡੀ ਦੇਣ ਬਾਰੇ ਗੱਲ ਕਰਦੇ ਹਾਂ, ਜੋ ਸਾਡੇ ਲਈ ਸਭ ਤੋਂ ਜ਼ਿਆਦਾ ਅਹਿਮ ਹੈ। ਅਸੀਂ ਜਾਣਦੇ ਹਾਂ ਕਿ ਅਸੀਂ ਆਕਸੀਜਨ ਬਿਨਾਂ ਜਿਉਂਦੇ ਨਹੀਂ ਰਹਿ ਸਕਦੇ। ਅਸੀਂ ਸਾਹ ਰਾਹੀਂ ਆਕਸੀਜਨ ਅੰਦਰ ਲੈ ਕੇ ਜਾਂਦੇ ਹਾਂ ਅਤੇ ਕਾਰਬਨ ਡਾਈਆਕਸਾਈਡ ਹਰ ਸਮੇਂ ਬਾਹਰ ਕੱਢਦੇ ਰਹਿੰਦੇ ਹਾਂ। ਅਜਿਹਾ ਹਰ ਵੇਲੇ ਹੁੰਦਾ ਰਹਿੰਦਾ ਹੈ, ਭਾਵੇਂ ਕਿ ਅਸੀਂ ਸੁੱਤੇ ਵੀ ਹੋਈਏ, ਭਾਵੇਂ ਕੋਈ ਕੰਮ ਕਰਦੇ ਹੋਈਏ। ਕੁਦਰਤ ਵਿੱਚ ਮੌਜੂਦ ਜੋ ਰੁੱਖ ਨੇ, ਉਹ ਸਾਡੇ ਲਈ ਹਰ ਵੇਲੇ, ਹਰ ਸਮੇਂ, ਹਰ ਪਲ ਲੱਖਾਂ ਟਨ ਆਕਸੀਜਨ ਪੈਦਾ ਕਰਦੇ ਰਹਿੰਦੇ ਨੇ ਅਤੇ ਸਾਡੇ ਦੁਆਰਾ ਹਰ ਪਲ ਛੱਡੀ ਜਾ ਰਹੀ ਕਾਰਬਨ ਡਾਈਆਕਸਾਈਡ, ਜੋ ਵੱਡੀ ਮਾਤਰਾ ਵਿੱਚ ਹਰ ਪਲ, ਹਰ ਘੰਟੇ, ਹਰ ਮਿੰਟ ਪੈਦਾ ਹੋ ਰਹੀ ਹੈ, ਉਸ ਨੂੰ ਉਹ ਆਪਣੇ ਅੰਦਰ ਸੋਖਦੇ ਰਹਿੰਦੇ ਨੇ। ਇਸ ਤਰ੍ਹਾਂ ਇਹ ਰੁੱਖ ਜਿੱਥੇ ਸਾਡੇ ਜਿਉਂਦੇ ਰਹਿਣ ਦੇ ਲਈ ਹਰ ਘੜੀ, ਹਰ ਪਲ ਆਕਸੀਜਨ ਪੈਦਾ ਕਰੀ ਜਾ ਰਹੇ ਨੇ, ਉੱਥੇ ਸਾਡੇ ਦੁਆਰਾ ਛੱਡੀ ਜਾ ਰਹੀ ਕਾਰਬਨ ਡਾਈਆਕਸਾਈਡ ਨੂੰ ਸੋਖ ਕੇ ਵਾਤਾਵਰਨ ਨੂੰ ਇਸ ਨਾਲ ਭਰ ਜਾਣ ਤੋਂ ਵੀ ਰੋਕਦੇ ਨੇ। ਮਤਲਬ ਪੈਦਾ ਅਸੀਂ ਕਰਦੇ ਹਾਂ ਅਤੇ ਸਾਫ਼ ਰੁੱਖ ਕਰਦੇ ਨੇ।
ਦੋਸਤੋ, ਵਾਤਾਵਰਨ ਵਿੱਚ ਰੁੱਖਾਂ ਤੋਂ ਇਲਾਵਾ ਦੂਜਾ ਇਹੋ ਜਿਹਾ ਕੁਝ ਵੀ ਨਹੀਂ ਜੋ ਸਾਡੇ ਸਾਹ ਦੇ ਸਾਹ ਲੈਣ ਦੇ ਲਈ ਆਕਸੀਜਨ ਪੈਦਾ ਕਰਦਾ ਹੋਵੇ। ਅਸੀਂ ਇਸ 'ਤੇ ਕਦੇ ਧਿਆਨ ਨਹੀਂ ਕੀਤਾ ਹੋਣਾ, ਜਰਾ ਇਸ ਗੱਲ 'ਤੇ ਵਿਚਾਰ ਜ਼ਰੂਰ ਕਰਨਾ ਚਾਹੀਦਾ। ਸਾਡੀ ਇਸ ਤੋਂ ਇਲਾਵਾ ਸਾਡੀ ਜੋ ਗੰਦਗੀ ਹੈ, ਭਾਵ ਜੋ ਅਸੀਂ ਕਾਰਬਨ ਡਾਈਆਕਸਾਈਡ ਨੂੰ ਬਾਹਰ ਹਰ ਹਰ ਸਮੇਂ ਕੱਢ ਰਹੇ ਹਾਂ, ਉਸ ਨੂੰ ਸੋਖ ਕੇ ਸਾਫ਼ ਵੀ ਰੁੱਖ ਹੀ ਕਰਦੇ ਨੇ। ਜਰਾ ਸੋਚੋ ਅਤੇ ਦੇਖੋ, ਜੇਕਰ ਧਰਤੀ ਤੋਂ ਸਾਰੇ ਦੇ ਸਾਰੇ ਰੁੱਖ ਖਤਮ ਹੋ ਜਾਣ ਤਾਂ ਸਾਡੇ ਸਾਹ ਲੈਣ ਲਈ ਆਕਸੀਜਨ ਕਿੱਥੋਂ ਆਊਗੀ? ਅਤੇ ਫਿਰ ਕੀ ਵਾਤਾਵਰਨ ਕੁਝ ਘੰਟਿਆਂ ਦੇ ਵਿੱਚ ਹੀ ਕਾਰਬਨ ਡਾਈਆਕਸਾਈਡ ਨਾਲ ਨਹੀਂ ਭਰ ਜਾਊਗਾ? ਅਜਿਹੀ ਵਾ ਹਾਲਤ ਵਿੱਚ ਅਸੀਂ ਕੁਝ ਘੰਟੇ ਵੀ ਜੀਵਤ ਨਹੀਂ ਰਹਿ ਸਕਦੇ। ਇਸ ਦਾ ਸਿੱਧਾ ਜਿਹਾ ਮਤਲਬ ਇਹ ਨਿਕਲਦਾ ਕਿ ਸਾਡੀ ਜੋ ਜ਼ਿੰਦਗੀ ਹੈ ਉਹ ਰੁੱਖਾਂ ਦੇ ਹੱਥ ਵਿੱਚ ਹੀ ਹੈ ਜਾਂ ਰੁੱਖਾਂ 'ਤੇ ਹੀ ਨਿਰਭਰ ਹੈ। ਦੋਸਤੋ, ਸਾਡੇ ਵਿੱਚੋਂ ਸ਼ਾਇਦ ਬਹੁਤੇ ਲੋਕ ਇਹ ਜਾਣਦੇ ਨਹੀਂ ਹੋਣੇ ਕਿ ਇੱਕ ਰਿਪੋਰਟ ਅਨੁਸਾਰ ਇੱਕ ਰੁੱਖ ਇੱਕ ਸਾਲ ਵਿੱਚ ਸਾਡੇ ਦੁਆਰਾ ਪੈਦਾ ਕੀਤੀਆਂ ਜਾਂਦੀਆਂ ਕਰੀਬ ਵੀਹ ਟਨ ਜ਼ਹਿਰੀਲੀਆਂ ਗੈਸਾਂ ਨੂੰ ਹਜ਼ਮ ਕਰ ਲੈਂਦਾ ਅਤੇ ਵਾਤਾਵਰਨ ਨੂੰ ਸਾਫ਼ ਰੱਖਦਾ। ਇਹੀ ਨਹੀਂ, ਇੱਕ ਰੁੱਖ ਸਾਡੇ ਲਈ ਇੱਕ ਸਾਲ ਦੇ ਵਿੱਚ ਕਰੀਬ ਕਰੀਬ ਸੱਤ ਸੌ ਕਿਲੋ ਆਕਸੀਜਨ ਪੈਦਾ ਕਰ ਦਿੰਦਾ ਹੈ, ਜਿਸ ਦੇ ਸਹਾਰੇ ਅਸੀਂ ਜਿਉਂਦੇ ਹਾਂ। ਇੱਕ ਹੋਰ ਅਮਰੀਕੀ ਰਿਪੋਰਟ ਇਹ ਕਹਿੰਦੀ ਹੈ ਕਿ ਇੱਕ ਏਕੜ ਜੰਗਲ ਸਾਡੇ ਦੁਆਰਾ ਛੱਡੀ ਛੇ ਟਨ ਕਾਰਬਨ ਡਾਈਆਕਸਾਈਡ ਨੂੰ ਸੋਖ ਲੈਂਦਾ ਅਤੇ ਸਾਡੇ ਲਈ ਚਾਰ ਟਨ ਆਕਸੀਜਨ ਪੈਦਾ ਕਰਦਾ ਹੈ। ਇਸ ਤੋਂ ਇਲਾਵਾ ਦੋਸਤੋ, ਜੇ ਅਸੀਂ ਆਕਸੀਜਨ ਦੀ ਕੀਮਤ ਦਾ ਅੰਦਾਜ਼ਾ ਲਾਉਣਾ ਹੋਵੇ ਤਾਂ ਸਾਨੂੰ ਜ਼ਿਆਦਾ ਦੂਰ ਜਾਣ ਦੀ ਲੋੜ ਨਹੀਂ। ਕਰੀਬ ਕਰੀਬ ਦੋ ਕੁ ਸਾਲ ਪਹਿਲਾਂ ਤੁਸੀਂ ਮੀਡੀਆ ਦੇ ਵਿੱਚ ਇੱਕ ਖਬਰ ਸੁਣੀ ਹੋਣੀ ਆ, ਪੜ੍ਹੀ ਹੋਣੀ ਆ ਕਿ ਉੱਤਰ ਪ੍ਰਦੇਸ਼ ਦੇ ਵਿੱਚ ਕਿਸੇ ਹੋਸਪਿਟਲ ਦੇ ਵਿੱਚ ਅਚਾਨਕ ਆਕਸੀਜਨ ਦੀ ਸਪਲਾਈ ਬੰਦ ਹੋ ਜਾਣ ਕਰਕੇ ਅਨੇਕਾਂ ਨਵਜੰਮੇ ਬੱਚੇ ਕੁਝ ਮਿੰਟਾਂ ਦੇ ਵਿੱਚ ਹੀ ਮੌਤ ਦੇ ਮੂੰਹ ਵਿੱਚ ਜਾ ਪਏ ਸੀ। ਉਸ ਤੋਂ ਪਹਿਲਾਂ ਕਰੋਨਾ ਸਮੇਂ ਹਸਪਤਾਲਾਂ ਦੇ ਵਿੱਚ ਆਕਸੀਜਨ ਸਿਲੰਡਰਾਂ ਲਈ ਮਾਰੋ ਮਾਰ ਤੁਸੀਂ ਆਪ ਸਭ ਦੇਖੀ ਵੀ ਹੋਣੀ ਆ, ਸੁਣੀ ਵੀ ਹੋਣੀ ਆ, ਉਸ ਦੇ ਗਵਾਹ ਤੁਸੀਂ ਆਪ ਹੋ। ਜੇਕਰ ਆਕਸੀਜਨ ਦੀ ਕੀਮਤ ਦੀ ਗੱਲ ਕਰੀਏ ਤਾਂ ਦੋਸਤੋ, ਤੁਸੀਂ ਇੰਟਰਨੈਟ 'ਤੇ ਖੁਦ ਸਰਚ ਕਰ ਸਕਦੇ ਹੋ ਕਿ ਦਸ ਲੀਟਰ ਦਾ ਜੋ ਸਿਲੰਡਰ ਹੈ ਉਹਦੀ ਕੀਮਤ ਕਰੀਬ ਕਰੀਬ ਬਾਰਾਂ ਹਜ਼ਾਰ ਰੁਪਏ ਦਿਖਾਈ ਗਈ ਹੈ। ਇਹ ਸਿਲੰਡਰ ਔਸਤ ਦਸ ਕੁ ਘੰਟੇ ਚੱਲਦਾ।
ਜਦੋਂ ਕਿ ਰੁੱਖ ਸਾਡੇ ਲਈ ਇਹ ਆਕਸੀਜਨ ਬਿਲਕੁਲ ਮੁਫਤ ਵਿੱਚ ਪੈਦਾ ਹਰ ਸਮੇਂ ਕਰਕੇ ਸਾਨੂੰ ਦੇ ਰਹੇ ਨੇ। ਇੱਕ ਅੰਦਾਜ਼ੇ ਅਨੁਸਾਰ ਜੇਕਰ ਸਾਡੇ ਵਿਚਰਨ ਵਾਲੀ ਥਾਂ ਦੇ ਦੁਆਲੇ ਦਸ ਰੁੱਖ ਲੱਗੇ ਹੋਣ ਤਾਂ ਸਾਡੀ ਉਮਰ ਕਰੀਬ ਕਰੀਬ ਸੱਤ ਕੁ ਸਾਲ ਵੱਧ ਜਾਂਦੀ ਹੈ। ਦੋਸਤੋ, ਇਸ ਤੋਂ ਇਲਾਵਾ ਆਪਾਂ ਹੋਰ ਗੱਲ ਕਰਦੇ ਹਾਂ ਕਿ ਰੁੱਖਾਂ ਤੋਂ ਬਿਨਾਂ ਅਗਰ ਅਸੀਂ ਫਲ ਦੀ ਕਲਪਨਾ ਕਰੀਏ ਤਾਂ ਤੁਸੀਂ ਹੋਰ ਖੁਦ ਵੀ ਥੋੜ੍ਹਾ ਜਿਹਾ ਆਪਣੇ ਦਿਮਾਗ 'ਤੇ ਬੋਝ ਪਾ ਕੇ ਦੇਖੋ ਕਿ ਰੁੱਖਾਂ ਤੋਂ ਬਿਨਾਂ ਸਾਨੂੰ ਫਲ ਹੋਰ ਕਿੱਧਰੋਂ ਨਹੀਂ ਮਿਲ ਸਕਦੇ, ਲੱਕੜ ਸਾਨੂੰ ਹੋਰ ਕਿੱਧਰੋਂ ਨਹੀਂ ਮਿਲ ਸਕਦੀ ਅਤੇ ਇਸ ਤੋਂ ਇਲਾਵਾ ਜੋ ਹੋਰ ਫਾਇਦਿਆਂ ਦੀ ਆਪਾਂ ਗੱਲ ਕੀਤੀ ਹੈ, ਉਹ ਵੀ ਜੋ ਦਰੱਖਤਾਂ ਤੋਂ ਮਿਲਦੇ ਨੇ, ਸਾਨੂੰ ਦਰੱਖਤਾਂ ਤੋਂ ਹੀ ਮਿਲਣਗੇ, ਹੋਰ ਕਿੱਧਰੋਂ ਸਾਨੂੰ ਨਹੀਂ ਮਿਲ ਸਕਦੇ। ਜੇ ਰੁੱਖਾਂ ਦੀ ਸਾਡੇ ਲਈ ਅਹਿਮੀਅਤ ਨੂੰ ਅਸੀਂ ਇੱਕ ਵਾਕ ਵਿੱਚ ਕਹਿਣਾ ਹੋਵੇ ਤਾਂ ਮੈਂ ਤਾਂ ਇਹੀ ਕਹਾਂਗਾ, ਜੇ ਰੁੱਖ ਹਨ ਤਾਂ ਅਸੀਂ ਹਾਂ, ਜੇ ਜੇ ਰੁੱਖ ਨਹੀਂ ਤਾਂ ਅਸੀਂ ਵੀ ਨਹੀਂ। ਹੁਣ ਇਹ ਦੇਖੋ ਕਿ ਜਿਹੜੇ ਰੁੱਖ ਸਾਨੂੰ ਜੀਵਨ ਦਿੰਦੇ ਨੇ, ਉਹ ਬਦਲੇ ਵਿੱਚ ਸਾਥੋਂ ਕੀ ਮੰਗਦੇ ਨੇ? ਜਰਾ ਸੋਚੋ ਕਿ ਰੁੱਖ ਸਾਨੂੰ ਇੰਨਾ ਕੁਝ ਦਿੰਦੇ ਨੇ, ਸਾਥੋਂ ਬਦਲੇ ਵਿੱਚ ਕੀ ਮੰਗਦੇ ਨੇ ਜਾਂ ਅਸੀਂ ਬਦਲੇ ਵਿੱਚ ਰੁੱਖਾਂ ਨੂੰ ਕੀ ਦਿੰਦੇ ਹਾਂ? ਤਾਂ ਜਵਾਬ ਆਏਗਾ ਸਿਫਰ, ਜ਼ੀਰੋ, ਮਤਲਬ ਸਾਡੇ ਤੋਂ ਕੁਝ ਨਹੀਂ ਮੰਗਦੇ। ਸਿਰਫ ਸਾਡੇ ਅੱਗੇ ਉਹ ਇਹੀ ਅਰਜ਼ੋਈ, ਇਹੀ ਬੇਨਤੀ ਕਰਦੇ ਨਜ਼ਰ ਆਉਂਦੇ ਨੇ ਕਿ ਕਿਰਪਾ ਕਰਕੇ ਸਾਨੂੰ ਵੀ ਜੀ ਲੈਣ ਦਿਓ। ਉਹ ਸਾਨੂੰ ਜੀਵਨ ਦਾਨ ਦਿੰਦੇ ਨੇ, ਪਰ ਅਸੀਂ ਰੁੱਖਾਂ ਨਾਲ ਕੀ ਸਲੂਕ ਕਰਦੇ ਹਾਂ, ਮੈਨੂੰ ਲੱਗਦਾ ਦੱਸਣ ਦੀ ਲੋੜ ਨਹੀਂ। ਕਦੇ ਅਸੀਂ ਹਰੇ ਭਰੇ ਰੁੱਖਾਂ ਨੂੰ ਅੱਗ ਲਾ ਕੇ ਸਾੜ ਦਿੰਦੇ ਹਾਂ, ਕਦੇ ਪੱਤਿਆਂ ਦੇ ਖਿਲਾਰਾ ਪੈਣ ਦਾ ਬਹਾਨਾ ਬਣਾ ਕੇ ਝੱਟ ਉਸ ਨੂੰ ਪੁੱਟ ਸੁੱਟਦੇ ਹਾਂ। ਦੋਸਤੋ, ਸਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਇਹ ਗੱਲ ਦੀ ਸ਼ਾਇਦ ਜਾਣਕਾਰੀ ਨਹੀਂ ਹੋਣੀ ਕਿ ਭਾਰਤ ਦੇ ਇੱਕ ਵਿਗਿਆਨੀ ਹੋਏ ਨੇ ਜਿਨ੍ਹਾਂ ਨੂੰ ਨੋਬਲ ਪੁਰਸਕਾਰ ਮਿਲਿਆ ਸੀ, ਸਰ ਜਗਦੀਸ਼ ਚੰਦਰ ਬੋਸ। ਉਹਨਾਂ ਨੇ ਉੱਨੀ ਸੌ ਇੱਕ ਵਿੱਚ ਇਹ ਸਾਬਤ ਕੀਤਾ ਸੀ ਆਪਣੀ ਖੋਜ ਸਦਕਾ ਕਿ ਜਿਹੜੇ ਰੁੱਖ ਅਤੇ ਪੌਦੇ ਨੇ ਉਹ ਵੀ ਸਾਡੇ ਵਾਂਗ ਜੀਵਤ ਨੇ, ਉਹ ਵੀ ਸਾਡੇ ਵਾਂਗ ਮਹਿਸੂਸ ਕਰਦੇ ਨੇ। ਹੁਣ ਸੋਚਣ ਵਾਲੀ ਗੱਲ ਹੈ ਕਿ ਜਦੋਂ ਅਸੀਂ ਜਦੋਂ ਕਦੇ ਅੱਗ ਦਾ ਸੇਕ ਸਾਨੂੰ ਲੱਗ ਲੱਗਦਾ, ਸਾਡੇ ਹੱਥ ਨੂੰ ਪੈਰ ਨੂੰ ਜ਼ਰਾ ਕੁ ਸੇਕ ਲੱਗਦਾ ਕਿ ਅਸੀਂ ਕਿੰਨਾ ਤੜਫ ਉੱਠਦੇ ਹਾਂ, ਤਾਂ ਫਿਰ ਅੱਗ ਅੱਗ ਲਗਾਉਣ ਦੇ ਨਾਲ ਕੀ ਰੁੱਖ ਤੜਫਦੇ ਨਹੀਂ ਹੋਣਗੇ? ਕੱਟਣ 'ਤੇ ਕੀ ਉਹਨਾਂ ਉਹਨਾਂ ਨੂੰ ਵੀ ਸਾਡੇ ਵਾਂਗ ਤਕਲੀਫ ਨਹੀਂ ਹੁੰਦੀ ਹੋਊਗੀ? ਇਹ ਵਿਚਾਰਨ ਵਾਲੀ ਗੱਲ, ਸੋਚਣ ਵਾਲੀ ਗੱਲ ਹੈ।
ਦੋਸਤੋ, ਵਾਤਾਵਰਨ ਦੀਆਂ ਦੇ ਲੋੜਾਂ ਦੇ ਅਨੁਸਾਰ ਧਰਤੀ ਉੱਤੇ ਹਰ ਦੇਸ਼ ਵਿੱਚ ਉਸ ਦੀ ਕੁੱਲ ਧਰਤੀ ਦਾ ਕਰੀਬ ਤੀਜਾ ਹਿੱਸਾ ਜੰਗਲਾਂ ਨਾਲ ਢਕਿਆ ਹੋਣਾ ਚਾਹੀਦਾ, ਮਤਲਬ ਉਹ ਤੀਜੇ ਹਿੱਸੇ ਦੇ ਜੰਗਲ ਹੋਣੇ ਚਾਹੀਦੇ ਨੇ, ਦਰੱਖਤ ਹੋਣੇ ਚਾਹੀਦੇ ਨੇ। ਪਰ ਅਫਸੋਸ ਦੀ ਗੱਲ ਇਹ ਹੈ ਕਿ ਜੇ ਆਪਾਂ ਸਿਰਫ ਪੰਜਾਬ ਦੀ ਗੱਲ ਕਰੀਏ ਤਾਂ ਸਾਡਾ ਸਿਰਫ ਪੰਜ ਪੁਆਇੰਟ ਸੱਤ ਪਰਸੈਂਟ ਏਰੀਆ ਹੀ ਜੰਗਲਾਂ ਦੇ ਥੱਲੇ ਹੈ, ਜੋ ਬਹੁਤ ਘੱਟ ਹੈ। ਜੇਕਰ ਆਪਾਂ ਪ੍ਰਤੀ ਜੀਅ ਜੰਗਲ ਦੀ ਗੱਲ ਕਰੀਏ ਤਾਂ ਪੂਰੇ ਭਾਰਤ ਵਿੱਚ ਇਹ ਜ਼ੀਰੋ ਪੁਆਇੰਟ ਇੱਕ ਪੰਜ ਹੈਕਟੇਅਰ ਹੈ, ਜਦੋਂ ਕਿ ਪੰਜਾਬ ਵਿੱਚ ਇਹ ਬਹੁਤ ਘੱਟ, ਇਸ ਤੋਂ ਵੀ ਕਿਤੇ ਥੋੜ੍ਹਾ ਜ਼ੀਰੋ ਪੁਆਇੰਟ ਜ਼ੀਰੋ ਇੱਕ ਇੱਕ ਹੈਕਟੇਅਰ ਬਣਦਾ। ਇਹ ਬੜੀ ਚਿੰਤਾ ਵਾਲੀ ਗੱਲ ਹੈ, ਬੜੀ ਫਿਕਰ ਵਾਲੀ ਗੱਲ ਹੈ। ਜੇਕਰ ਆਪਾਂ ਦੋ ਹਜ਼ਾਰ ਇੱਕ ਦੀ ਇੰਡੀਆ ਸਟੇਟ ਫੋਰੈਸਟ ਰਿਪੋਰਟ ਦੀ ਗੱਲ ਕਰਦੇ ਹਾਂ ਤਾਂ ਉਸਨੇ ਇਹ ਗੱਲ ਕਹੀ ਹੈ ਕਿ ਪੰਜਾਬ ਦੇ ਵਿੱਚ ਚਾਰ ਸੌ ਛਪੰਜਾ ਵਰਗ ਕਿਲੋਮੀਟਰ ਦਾ ਜਿਹੜਾ ਰਕਬਾ ਹੈ ਉਹ ਜੰਗਲਾਂ ਥੱਲੋਂ ਹੋਰ ਘੱਟ ਹੋ ਗਿਆ ਅਤੇ ਇਹ ਹੋਰ ਵੀ ਫਿਕਰ ਵਾਲੀ ਗੱਲ ਹੈ, ਚਿੰਤਾ ਵਾਲੀ ਗੱਲ ਹੈ। ਦਰੱਖਤ ਲੱਗਣੇ ਚਾਹੀਦੇ ਸੀ ਪਰ ਉਲਟ ਹੋ ਰਿਹਾ ਕਿ ਦਰੱਖਤਾਂ ਦੇ ਥੱਲੋਂ ਜ਼ਮੀਨ ਜਿਹੜੀ ਘੱਟ ਰਹੀ ਹੈ, ਦਰੱਖਤ ਸਾਡੇ ਪੰਜਾਬ ਦੇ ਵਿੱਚੋਂ ਹੋਰ ਘੱਟ ਰਹੇ ਨੇ, ਵੱਡੀ ਪੱਧਰ 'ਤੇ ਘੱਟ ਰਹੇ ਨੇ, ਤੇਜ਼ੀ ਨਾਲ ਘੱਟ ਰਹੇ ਨੇ। ਦੋਸਤੋ, ਰੁੱਖ ਸਿਰਫ ਉਕਤ ਕੰਮ ਹੀ ਨਹੀਂ ਆਉਂਦੇ ਜਿਹੜੇ ਆਪਾਂ ਉੱਪਰ ਗੱਲ ਕੀਤੀ ਹੈ, ਉਹਨਾਂ ਤੋਂ ਇਲਾਵਾ ਇਹ ਵਾਤਾਵਰਨ ਨੂੰ ਠੰਡਾ ਰੱਖਦੇ ਨੇ ਅਤੇ ਮੀਂਹ ਲਿਆਉਣ ਦੇ ਵਿੱਚ ਵੀ ਇਹ ਮਦਦਗਾਰ ਨੇ। ਅਨੇਕ ਕਿਸਮ ਦੇ ਪੰਛੀਆਂ ਅਤੇ ਹੋਰ ਕੀੜੇ ਮਕੌੜਿਆਂ ਦਾ ਇਹ ਰੈਣ ਬਸੇਰਾ ਨੇ। ਬਹੁਤ ਸਾਰੇ ਪੰਛੀ, ਕੀੜੇ ਮਕੌੜੇ ਇਹਨਾਂ 'ਤੇ ਆਲ੍ਹਣਾ ਪਾਉਂਦੇ ਨੇ ਜਾਂ ਉਹਨਾਂ ਦੇ ਜੜ੍ਹਾਂ ਦੇ ਵਿੱਚ ਜਾਂ ਪੱਤਿਆਂ ਦੇ 'ਤੇ ਆਪਣਾ ਜਿਹੜਾ ਘਰ ਬਣਾ ਕੇ ਉਹ ਆਪਣਾ ਗੁਜ਼ਾਰਾ ਕਰਦੇ ਨੇ। ਪਰ ਅਸੀਂ ਤਾਂ ਪਹਿਲਾਂ ਹੀ ਰਵਾਇਤੀ ਰੁੱਖ ਪੁੱਟ ਕੇ ਸਜਾਵਟੀ ਰੁੱਖ ਲਾ ਕੇ ਬਹੁਤ ਸਾਰੇ ਘਰੇਲੂ ਪੰਛੀਆਂ ਦਾ ਉਜਾੜਾ ਕਰ ਦਿੱਤਾ ਹੈ। ਤੁਸੀਂ ਮਹਿਸੂਸ ਕਰਦੇ ਹੋਵੋ ਕਿ ਇਹ ਅਲੱਗ ਅਸੀਂ ਅਕਸਰ ਇਹ ਗੱਲ ਕਹਿੰਦੇ ਸੁਣਦੇ ਹਾਂ, ਵਿਚਾਰ ਕਰਦੇ ਹਾਂ ਕਿ ਸਾਡੇ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਪੰਛੀ ਜਿਹੜੇ ਉਹ ਲੁਪਤ ਹੋ ਰਹੇ ਨੇ, ਅਲੋਪ ਹੋ ਰਹੇ ਨੇ। ਚਿੜੀਆਂ ਦੀ ਗੱਲ ਵਿਸ਼ੇਸ਼ ਤੌਰ 'ਤੇ ਕੀਤੀ ਜਾਂਦੀ ਹੈ। ਉਹਦੇ ਵਿੱਚ ਕਿਤੇ ਨਾ ਕਿਤੇ ਜ਼ਿੰਮੇਵਾਰੀ ਸਾਡੀ ਹੀ ਹੈ, ਕਿਉਂਕਿ ਅਸੀਂ ਰਵਾਇਤੀ ਰੁੱਖ ਪੁੱਟ ਦਿੱਤੇ ਨੇ ਅਤੇ ਉਹਨਾਂ ਦੀ ਥਾਂ 'ਤੇ ਅਸੀਂ ਘਰਾਂ ਦੇ ਵਿੱਚ ਸਜਾਵਟੀ ਬੂਟੇ ਲਾ ਲਏ। ਦੋਸਤੋ, ਹੁਣ ਸੋਚਣ ਦੀ ਲੋੜ ਹੈ ਕਿ ਜੋ ਰੁੱਖ ਸਾਡੇ ਤੋਂ ਬਿਨਾਂ ਕੁਝ ਮੰਗਿਆਂ ਸਾਨੂੰ ਜੀਵਨ ਦਿੰਦੇ ਨੇ, ਪਰ ਅਸੀਂ ਹੀ ਉਹਨਾਂ ਦੇ ਸਭ ਤੋਂ ਵੱਡੇ ਦੁਸ਼ਮਣ ਕਿਉਂ ਬਣੇ ਹੋਏ ਹਾਂ? ਦੋਸਤੋ, ਯਾਦ ਰੱਖੋ ਕਿ ਰੁੱਖ ਹਨ ਤਾਂ ਅਸੀਂ ਹਾਂ, ਜੇਕਰ ਰੁੱਖ ਨਹੀਂ ਤਾਂ ਅਸੀਂ ਵੀ ਨਹੀਂ। ਸਾਡੀ ਜ਼ਿੰਦਗੀ ਵੀ ਰੁੱਖਾਂ ਦੇ ਹੱਥ ਹੱਥ ਵਿੱਚ ਹੈ, ਉਹਨਾਂ 'ਤੇ ਨਿਰਭਰ ਕਰਦੀ ਹੈ। ਆਓ ਇਹਨਾਂ ਬਰਸਾਤਾਂ ਦੇ ਦਿਨਾਂ ਦੇ ਦੌਰਾਨ, ਕਿਉਂਕਿ ਬਰਸਾਤ ਦਾ ਮੌਸਮ ਸ਼ੁਰੂ ਹੋ ਚੁੱਕਿਆ, ਉਸ ਦੇ ਦੌਰਾਨ ਆਪਾਂ ਘੱਟੋ ਘੱਟ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਘੱਟੋ ਘੱਟ ਇੱਕ ਰੁੱਖ ਜ਼ਰੂਰ ਲਾਈਏ ਅਤੇ ਨਾਲ ਅਸੀਂ ਦੂਜਿਆਂ ਨੂੰ ਵੀ ਪ੍ਰੇਰਿਤ ਕਰੀਏ। ਦੋਸਤੋ, ਮੈਂ ਚਾਹੁੰਦਾ ਹਾਂ ਕਿ ਇਹ ਜੋ ਵੀਡੀਓ ਹੈ ਇਸ ਦੇ ਵਿੱਚ ਜੋ ਸੰਦੇਸ਼ ਦਿੱਤਾ ਗਿਆ, ਉਹ ਸੰਦੇਸ਼ ਪੰਜਾਬ ਦੇ ਹਰ ਇੱਕ ਵਿਅਕਤੀ ਕੋਲ, ਹਰ ਪਰਿਵਾਰ ਕੋਲ ਪਹੁੰਚਣਾ ਚਾਹੀਦਾ। ਇਸ ਲਈ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਰੁੱਖ ਲੱਗ ਸਕਣ ਅਤੇ ਆਉਣ ਵਾਲਾ ਸਮਾਂ ਸਾਡਾ ਜਿਹੜਾ ਉਹ ਚੰਗਾ ਹੋਵੇ ਪੰਜਾਬ ਲਈ ਅਤੇ ਸਾਡੇ ਲਈ ਅਤੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ। ਦੋਸਤੋ, ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਧੰਨਵਾਦ। ਤੁਹਾਨੂੰ ਉਹ ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ।